ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਕਰੰਟ ਅਫੇਅਰ ਦਾ ਲੈਕਚਰ। ਜਿਵੇਂ ਤੁਹਾਨੂੰ ਪਤਾ ਕਿ ਆਪਾਂ ਡੇਲੀ ਤੁਹਾਡੇ ਵਾਸਤੇ ਕਰੰਟ ਅਫੇਅਰ ਦੀ ਕਲਾਸ ਲੈ ਕੇ ਆਉਂਦੇ ਹੁੰਦੇ ਆ, ਜਿਹਦੇ ਵਿੱਚ ਆਪਣੀ ਇੱਕ ਵੀਡੀਓ ਦੇ ਵਿੱਚ ਲਗਭਗ 3 ਦਿਨਾਂ ਦੇ ਕਰੰਟ ਅਫੇਅਰ ਹੁੰਦੇ ਆ। ਜਿਵੇਂ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ 13, 14, 15 ਫਰਵਰੀ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ ਮਿਲਣਗੇ। ਕੱਲ੍ਹ ਨੂੰ ਤੁਹਾਨੂੰ ਮਿਲਣਗੇ 16, 17, 18 ਤਰੀਕ ਤੱਕ ਦੇ। ਠੀਕ ਹੈ ਜੀ, ਦੇਖੋ ਆਪਾਂ 2 ਦਿਨਾਂ ਦੇ ਵਿੱਚ 6 ਦਿਨਾਂ ਦੇ ਕਵਰ ਕਰਦੇ ਜਾ ਰਹੇ ਹਾਂ। ਬਹੁਤ ਵਧੀਆ ਆਪਣਾ ਚੱਲ ਰਿਹਾ ਪ੍ਰੋਸੈਸ। ਤੇ ਉਸ ਤੋਂ ਪਹਿਲਾਂ ਤਾਂ ਜੀ ਦੱਸਣਾ ਚਾਹੁੰਦਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਰਾਜੇ, BDO ਦੀ, ਪਟਵਾਰੀ ਦੀ ਜਾਂ ਗਰੁੱਪ ਡੀ ਦੀ, ਗਰੁੱਪ ਡੀ ਵਾਲੇ ਬੱਚੇ ਰਾਜੇ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਆ। ਤੇ ਇਹ ਬੈਚ ਰਾਜੇ ਆਲਰੇਡੀ ਆਪਣੇ ਕੋਲ ਚੱਲ ਰਿਹਾ, ਸਿਰਫ ਆਪਣੇ ਕੋਲ ਲਿਮਟਿਡ ਜੇ 4 ਤੋਂ 5 ਬੈਚ ਚੱਲ ਰਿਹਾ ਰਾਜੇ, ਇੱਕ ਕਲਰਕ ਵਾਸਤੇ ਚੱਲ ਰਿਹਾ ਹੈਗਾ। ਠੀਕ ਹੈ ਜੀ, ਇਹ ਬੈਚ ਰਾਜੇ ਮੈਂ ਸਿਰਫ ਲਿਮਟਿਡ ਬੈਚ ਚਲਾਉਂਗਾ ਇਸ ਵਾਰ, ਪਿਛਲੀ ਵਾਰ ਵੀ ਲਿਮਟਿਡ ਹੀ ਸੀ, ਕਿ ਜਿਹਦਾ ਰਿਜ਼ਲਟ ਮੈਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਦੇ ਸਕਾਂ। ਠੀਕ ਹੈ ਜੀ, ਬਾਕੀ ਸਾਰੀਆਂ ਕਲਾਸਾਂ ਰਾਜੇ ਜ਼ੀਰੋ ਲੈਵਲ ਤੋਂ ਹੋਣਗੀਆਂ, ਸਾਰੀਆਂ ਕਲਾਸਾਂ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ, ਪਿਓਰ ਪੰਜਾਬੀ ਤੇ ਪਿਓਰ ਇੰਗਲਿਸ਼ ਦੇ ਵਿੱਚ ਹੋਣਗੀਆਂ। ਕਹਿਣ ਦਾ ਮਤਲਬ ਕਿ ਤੁਹਾਨੂੰ ਇੱਕ ਲਾਈਨ ਜਿਵੇਂ ਆਹ ਲਿਖੇ ਹੋਏ ਇਸ ਤਰ੍ਹਾਂ ਤੁਹਾਨੂੰ ਸਾਰੇ ਨੋਟਸ ਮਿਲਣਗੇ, ਨਾਲ ਤੁਹਾਨੂੰ PDF ਦਿੱਤੇ ਜਾਂਦੇ ਆ ਰਾਜੇ। ਬਾਕੀ ਰਾਜੇ ਕੰਟੈਂਟ ਦੀ ਤੁਹਾਡੀ ਸਾਡੀ 200% ਗਾਰੰਟੀ ਹੋਊਗੀ, ਪੜ੍ਹਨਾ ਤੁਸੀਂ ਹੈ, ਕਵਰ ਤੁਸੀਂ ਕਰਨਾ ਉਹ। ਠੀਕ ਹੈ ਜੀ, ਬਾਕੀ ਜਿਹੜੇ ਬੱਚੇ ਨੂੰ ਮੈਥ ਤੇ ਇੰਗਲਿਸ਼ ਨਹੀਂ ਆਉਂਦੀ ਰਾਜੇ, ਉਹਨੂੰ ਬਿਲਕੁਲ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਆਹ ਆਪਣੀ ਐਪ ਹੈ ਰਾਜੇ, ਐਂਡਰੋਇਡ ਵਾਲੇ ਬੱਚਿਆਂ ਨੇ ਇਹ ਐਪ ਡਾਊਨਲੋਡ ਕਰ ਲਈ, ਜਿੱਦਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲੇ ਨੇ ਕੋਡ ਵੀ ਫਿਲ ਕਰਨਾ ਰਾਜੇ ਨਾਲ XXRAM। ਠੀਕ ਹੈ ਜੀ, ਆਹ ਆਪਣਾ ਮੋਬਾਈਲ ਨੰਬਰ ਹੈ, ਜੇ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਬੈਚ ਲੈਣ ਬਾਰੇ ਜਾਂ ਕੁਝ ਵੀ, ਇਹ ਤੋਂ ਪੁੱਛ ਸਕਦੇ। ਚਲੋ ਜੀ, ਪਹਿਲਾ ਪ੍ਰਸ਼ਨ ਰਾਜੇ ਦੇਖੋ, ਜਿਹੜੇ ਮੈਂ ਕਰੰਟ ਅਫੇਅਰ ਕੱਢ ਕੇ ਲੈ ਕੇ ਆਇਆ ਰਾਜੇ, ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ 3 ਦਿਨਾਂ ਦੇ ਕਰੰਟ ਅਫੇਅਰ ਹੁੰਦੇ ਇੱਕ ਵੀਡੀਓ ਦੇ ਵਿੱਚ, ਤੇ ਇਹਨਾਂ ਦੇ ਵਿੱਚੋਂ ਪਲੀਜ਼ ਕੋਈ ਵੀ ਕਰੰਟ ਅਫੇਅਰ ਤੁਸੀਂ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਹੁਣ ਦੇਖੋ ਕੀ ਕਹਿੰਦੇ ਆ, ਕਹਿੰਦੇ ਜਿਹੜਾ ICC Indian cricket council ਜਿਹੜੇ ਮੈਚ ਕਰਵਾਉਂਦੀ ਹੈ, ਉਹਦੇ ਵਿੱਚ ਅੰਡਰ 19, ਅੰਡਰ 19 ਦਾ ਮਤਲਬ ਇਹ ਹੁੰਦਾ ਜਿਨ੍ਹਾਂ ਦੀ ਏਜ 19 ਤੋਂ ਘੱਟ ਘੱਟ ਹੈ ਜਾਂ 19 ਸਾਲ ਹੈ, 19 ਸਾਲ ਦੀ ਉਮਰ ਦੇ ਵਿੱਚ ਆਉਂਦੇ ਆ, ਉਹਨਾਂ ਦਾ ਜਿਹੜਾ ਵਰਲਡ ਕੱਪ ਹੋਇਆ ਸੀ Men is cricket cup, Men is cricket world cup 2024 ਹੋਇਆ, ਕਹਿੰਦੇ ਉਹਦੇ ਵਿੱਚ ਕਿਹੜੀ ਟੀਮ ਹੈ ਜਿਹੜੀ ਰਨਰ ਅਪ ਰਹੀ ਹੈ? ਠੀਕ ਹੈ ਜੀ, ਉਪ ਜੇਤੂ ਰਹੀ ਹੈ, ਜੇਤੂ ਨਹੀਂ ਰਹੀ, ਉਪ ਜੇਤੂ। ਰਨਰ ਅਪ ਉਹ ਹੁੰਦੀ ਹੈ ਜਿਹੜੀ ਬਰਾਬਰ ਚੱਲਦੀ ਹੁੰਦੀ ਹੈ ਕਿਸੇ ਵੀ ਟੀਮ ਦੇ। ਠੀਕ ਹੈ ਜੀ, ਤਾਂ ਉਹ ਰਹੀ ਹੈ, ਉਹ ਹੈਗੀ ਹੈ ਰਾਜੇ ਭਾਰਤ, ਉਹ ਹੈਗੀ ਹੈ ਭਾਰਤ। ਠੀਕ ਹੈ ਰਾਜੇ, ਹੁਣ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਇਹ ਦੱਸਣਾਗਾ, ਇਹ ਕੰਮ ਤੁਹਾਡਾ ਤਾਂ ਹੀ ਕਿ ਜੇਤੂ ਕੌਣ ਰਹੀ ਹੈ। ਰਨਰ ਅਪ ਹੁੰਦਾ ਰਾਜੇ ਜਿਹੜਾ ਬਰਾਬਰ ਤੁਰਦਾ ਹੁੰਦਾਗਾ, ਜਿਵੇਂ ਇੱਕ ਦੋਨੇ ਬਰਾਬਰ ਦੇ ਮੁਕਾਬਲੇ ਹੈ, ਠੀਕ ਹੈ ਜੀ, ਉਹਨਾਂ 'ਚੋਂ ਇੱਕ ਜਿੱਤ ਗਿਆ, ਦੂਜਾ ਜਿਹੜਾ ਸਾਹਮਣੇ ਵਾਲਾ ਹੁੰਦਾ ਉਹ ਰਨਰ ਅਪ ਹੁੰਦਾਗਾ। ਠੀਕ ਹੈ ਜੀ, ਇਹ ਚੀਜ਼ਾਂ ਸ਼ਾਇਦ ਤੁਹਾਨੂੰ ਕਿਸੇ ਨਾ ਦੱਸਣ, ਪਰ ਮੈਂ ਤੁਹਾਨੂੰ ਬਿਲਕੁਲ ਬਰੀਕੀ ਦੇ ਵਿੱਚ ਰਾਜੇ ਹਰੇਕ ਚੀਜ਼ ਕਰਵਾਉਂਗਾ।
ਹੁਣ ਅਗਲੇ ਦੇ ਵਿੱਚ ਰਾਜੇ ਦੋ ਪ੍ਰਸ਼ਨ ਬਣ ਸਕਦੇ ਆ। ਇੱਕ ਤਾਂ ਤੁਹਾਨੂੰ ਡਾਇਰੈਕਟ ਪ੍ਰਸ਼ਨ ਬਣਿਆ ਸਕਦਾ ਕਿ ਜਿਹੜਾ ਅਮਿਤ ਪੰਗਾਲ ਹੈ, ਇਹਦਾ ਸੰਬੰਧ ਕਿਸ ਖੇਡ ਦੇ ਨਾਲ ਹੈ? ਪਹਿਲਾਂ ਤਾਂ ਤੁਹਾਨੂੰ ਪ੍ਰਸ਼ਨ ਇਹ ਪੁੱਛਿਆ ਜਾ ਸਕਦਾ, ਇਹਦਾ ਸੰਬੰਧ ਹੈਗਾ ਬਾਕਸਿੰਗ ਦੇ ਨਾਲ। ਦੂਜਾ ਰਾਜੇ, ਇਹ ਬੰਦੇ ਨੇ 75ਵੀਂ ਜਿਹੜੀ ਇਸ ਵਾਰ, ਠੀਕ ਹੈ ਜੀ, ਸਟ੍ਰੈਂਜਗਾ ਮੈਮੋਰੀਅਲ ਬਾਕਸਿੰਗ ਟੂਰਨਾਮੈਂਟ ਹੋਇਆ ਹੈਗਾ 75ਵੇਂ ਨੰਬਰ ਦਾ, ਉਹਦੇ ਵਿੱਚ ਇਹਨੇ ਕਿਹੜਾ ਜਿੱਤਿਆ? ਗੋਲਡ ਮੈਡਲ ਜਿੱਤਿਆ ਨਾ। ਜਿਹੜਾ ਗੋਲਡ ਮੈਡਲ ਜਿੱਤਿਆ ਤਾਂ ਪ੍ਰਸ਼ਨ ਇੰਪੋਰਟੈਂਟ ਬਣ ਜਾਂਦਾ ਹੈਗਾ। ਤਾਂ ਕਹਿੰਦੇ ਕਿੰਨੇ weight category ਦੇ ਵਿੱਚ ਜਿੱਤਿਆ, ਕਿੰਨੇ weight ਵਾਲੇ ਦੇ ਵਿੱਚ ਇਹ ਖੇਡਿਆ ਹੈਗਾ? ਤਾਂ ਇਹ ਖੇਡਿਆ ਰਾਜੇ 51 kg ਦੇ ਵਿੱਚ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਇਹਦੇ ਨਾਲ ਦਾ ਪ੍ਰਸ਼ਨ ਰਾਜੇ ਆਪਾਂ ਕੱਲ੍ਹ ਕਰਕੇ ਗਏ ਆ ਇੱਕ, ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਿਆ ਸੀ ਕਿ ਕਿਹੜਾ ਯੂਰਪ ਦਾ ਪਹਿਲਾ ਦੇਸ਼ ਬਣ ਗਿਆ ਜਿਹਨੇ UPI ਹੈ ਜਿਹੜੀ ਉਹਨੂੰ ਅਪਣਾ ਲਿਆ। ਤੁਹਾਨੂੰ ਕੱਲ੍ਹ ਹੀ ਦੱਸ ਕੇ ਹਟਿਆ ਨਾ ਮੈਂ ਇਹ ਗੱਲ। ਤਾਂ ਉਹ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿਹੜਾ ਯੂਰਪ ਦਾ ਦੇਸ਼ ਹੈ ਜਿਹਨੇ UPI ਨੂੰ ਅਪਣਾ ਲਿਆ, ਜਿਵੇਂ ਆਪਾਂ UPI ਕਰਦੇ ਹਾਂ। UPI ਦੀ ਫੁੱਲ ਫਾਰਮ ਵੀ ਦੱਸੋ ਤੁਸੀਂ, ਕੱਲ੍ਹ ਕਰਵਾ ਕੇ ਗਿਆ UPI ਦੀ ਫੁੱਲ ਫਾਰਮ। ਉਹ ਤਾਂ ਕਰਨੀ ਕਰਨਾ। ਕਹਿੰਦੇ ਕਿਹੜੇ ਦੇਸ਼ਾਂ ਨੇ UPI ਭਾਰਤੀ ਡਿਜੀਟਲ ਭੁਗਤਾਨ ਪ੍ਰਣਾਲੀ ਸੇਵਾ ਸ਼ੁਰੂ ਕਰ ਦਿੱਤੀ ਹੈ? ਕਹਿੰਦੇ ਸੀ ਭਾਰਤੀ ਡਿਜੀਟਲ ਜਿਹੜੀ ਪ੍ਰਣਾਲੀ ਹੈ ਉਹਨਾਂ ਨੂੰ ਅਪਣਾ ਲਿਆ ਭਾਈ ਸਾਹਿਬ। ਕਿਹੜੇ ਕਿਹੜੇ ਨੇ ਅਪਣਾ ਲਿਆ ਰਾਜੇ? ਫਰਾਂਸ ਨੇ ਵੀ ਅਪਣਾ ਲਿਆ, ਸ਼੍ਰੀਲੰਕਾ ਨੇ ਵੀ ਅਪਣਾ ਲਿਆ, ਮੌਰੀਸ਼ੀਅਸ ਨੇ ਵੀ ਅਪਣਾ ਲਿਆ। ਆਲ ਇਹਦਾ ਆਨਸਰ ਆ ਜਾਊਗਾ ਡੀ ਨੰਬਰ ਆਪਸ਼ਨ ਦਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਆ ਜੀ ਅਗਲਾ ਪ੍ਰਸ਼ਨ, ਜਿਹੜਾ ਇਹ ਪ੍ਰਸ਼ਨ ਹੈ ਰਾਜੇ, ਇਹਦੇ 'ਚ ਵੀ ਦੋ ਪ੍ਰਸ਼ਨ ਬਣ ਰਹੇ ਆ। ਕਹਿੰਦੇ ਵਰਲਡ ਰੇਡੀਓ ਡੇ, ਪਹਿਲਾਂ ਤੁਹਾਡੇ ਤੋਂ ਡਾਇਰੈਕਟ ਹੀ ਪੁੱਛਿਆ ਜਾਊਗਾ ਕਿ ਵਰਲਡ ਰੇਡੀਓ ਡੇ ਦਿਵਸ ਕਦੋਂ ਮਨਾਇਆ ਜਾਂਦਾ ਗਾ? ਇਹ ਮਨਾਇਆ ਜਾਂਦਾ ਗਾ 13 ਫਰਵਰੀ ਨੂੰ। ਇਹ ਕਹਿੰਦੇ ਮਨਾਇਆ ਤਾਂ ਜੀ ਇਹ 13 ਫਰਵਰੀ ਨੂੰ ਜਾਂਦਾ ਦੁਨੀਆ ਭਰ ਦੇ ਵਿੱਚ, ਵਰਲਡ ਦੀ ਗੱਲ ਕਰ ਰਹੇ ਆ, ਪਰ ਕਹਿੰਦੇ ਇਹ ਸਭ ਤੋਂ ਪਹਿਲੀ ਵਾਰ ਕਦੋਂ ਅਨਾਉਂਸ ਕੀਤਾ ਸੀ ਕਿ ਇਹ ਦਿਨ ਆਪਾਂ ਮਨਾਉਣਾ ਹੀ ਮਨਾਉਣਾ ਗਾ? ਆਪਾਂ ਦੋ ਪੁੱਛ ਰਹੇ ਨੇ ਜੀ। ਦੱਸੋ ਜੀ, ਇਹ ਕਦੋਂ ਅਨਾਉਂਸ ਕੀਤਾ ਸੀ ਇਹਨਾਂ ਨੇ? 2000, ਤੁਹਾਡੇ ਸਾਹਮਣੇ ਸਾਰਾ ਕੁਝ ਲਿਖਿਆ ਹੋਇਆ। ਇਹ ਰਾਜੇ ਇਹਨਾਂ ਨੇ ਅਨਾਉਂਸ ਕੀਤਾ ਸੀ 2011 ਦੇ ਵਿੱਚ। ਪਹਿਲਾ ਪ੍ਰਸ਼ਨ ਤੁਹਾਡਾ ਇਹ ਬਣ ਗਿਆ, ਦੂਜਾ ਪ੍ਰਸ਼ਨ ਤੁਹਾਡਾ ਇਹ ਬਣ ਗਿਆ, ਤੀਸਰਾ ਪ੍ਰਸ਼ਨ ਜਿਹੜਾ ਤੋਂ ਸਭ ਤੋਂ ਮੇਨ ਬਣੂਗਾ ਉਹ ਬਣੂਗਾ ਇਹਦੇ ਥੀਮ ਤੋਂ, ਇਹਦੇ ਥੀਮ ਤੋਂ ਬਣੂਗਾ। ਇਹਦਾ ਥੀਮ ਹੈਗਾ Radio a century informing, entertaining and educating, ਠੀਕ ਹੈ ਜੀ। ਹੋਰ ਵੀ ਕਹਿੰਦੇ ਫਰਵਰੀ ਦੇ ਵਿੱਚ ਮਹੱਤਵਪੂਰਨ ਤਿਉਹਾਰ ਮਨਾਏ ਜਾਂਦੇ ਆ। 2 ਤਰੀਕ ਨੂੰ ਵੈਟਲੈਂਡ ਡੇ ਕਰਕੇ ਗਏ ਆ, 4 ਫਰਵਰੀ ਨੂੰ ਕੈਂਸਰ ਡੇ ਕਰਕੇ ਗਏ ਆ, 10 ਫਰਵਰੀ ਨੂੰ ਪਲਸਸ ਡੇ ਕਰਕੇ ਗਏ ਆ, 11 ਫਰਵਰੀ ਨੂੰ International Day of Women Girl in Science, ਠੀਕ ਹੈ ਰਾਜੇ, ਸਾਰੇ ਦਿਨ ਕਰਕੇ ਗਏ ਆ। ਇਹ ਦਿਨ ਮੈਂ ਤੁਹਾਨੂੰ ਤਾਂ ਕਰਵਾ ਰਿਹਾ ਵਾਰੀ ਵਾਰੀ ਇਹਨਾਂ ਦੀ ਕਿ ਤੁਹਾਡੀ ਨਾਲ ਦੇ ਨਾਲ ਇਹਨਾਂ ਦੀ ਰਿਵੀਜ਼ਨ ਹੁੰਦੀ ਜਾਊਗੀ, ਠੀਕ ਹੈ ਜੀ। ਹੁਣ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕੀ ਕਹਿ ਰਹੇ ਨੇ? ਕਹਿੰਦੇ ਚੇਨਈ ਓਪਨ ਚੈਲੰਜਰ 2024 ਦੇ ਵਿੱਚ ਮੈਨ is single title ਕਿਹਨੇ ਜਿੱਤਿਆ ਹੈਗਾ? ਠੀਕ ਹੈ ਜੀ, ਚੇਨਈ ਓਪਨ ਚੈਲੰਜ ਦੇ ਵਿੱਚ ਜਿਹੜਾ ਇਹ ਅਵਾਰਡ ਹੈਗਾ ਜਿਹਦੀ ਮੈਂ ਗੱਲ ਕਰ ਰਿਹਾ ਹੈਗਾ, ਇਹ ਕਿਹਨੇ ਜਿੱਤਿਆ ਰਾਜੇ, ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਇਹ ਜਿੱਤਿਆ ਜੀ ਸੁਮਿਤ ਨਾਗਲ ਨੇ। ਇਹ ਕਿਹਨੇ ਜਿੱਤਿਆ? ਇਹ ਜਿੱਤਿਆ ਸੁਮਿਤ ਨਾਗਲ ਨੇ। ਏ ਨੰਬਰ ਆਪਸ਼ਨ ਦਾ ਆਪਣਾ ਆਨਸਰ ਬਿਲਕੁਲ ਸਹੀ ਹੈ। ਇਸ ਤੋਂ ਬਾਅਦ ਰਾਜੇ ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ।
ਆਪਾਂ ਦੇਖੋ ਵੈਸੇ ਰੱਖਣੇ ਆਪਾਂ ਸਾਰੀ 200% ਵਾਲੀ ਕੈਟਾਗਰੀ ਦੇ ਵਿੱਚ ਆ, ਕਿਉਂਕਿ ਤੁਹਾਨੂੰ ਇਹ ਬਿਲਕੁਲ ਲਿਮਟਿਡ ਜੇ ਕੱਢ ਕੇ ਲੈ ਕੇ ਆਇਆ ਰਾਜੇ। ਮੈਂ ਕਹਿੰਦਾ ਕਿ ਜੇ ਤੁਸੀਂ ਕਿਤੋਂ ਮਰਜ਼ੀ ਵਗ ਜਾਓ, ਤੁਹਾਨੂੰ ਇੱਕ ਦਿਨ ਦੀ ਅੱਧੇ ਘੰਟੇ ਦੀ ਵੀਡੀਓ ਮਿਲੂਗੀ, ਪਰ ਮੈਂ ਤੁਹਾਨੂੰ 3 ਦਿਨਾਂ ਦੇ ਕਰੰਟ ਅਫੇਅਰਾਂ ਦੀ ਰਾਜੇ ਸਿਰਫ ਇੱਕ ਵੀਡੀਓ ਕਰਵਾਉਣਾ, ਉਹ ਵੀ ਕੋਈ 20 ਮਿੰਟ ਤੋਂ ਘੱਟ ਹੁੰਦੀ ਹੈ, ਕੋਈ 15 ਮਿੰਟ ਦੀ ਹੁੰਦੀ ਹੈ। ਤਾਂ 200% ਦੇਖੋ ਰਾਜੇ, ਇਹ ਕਿਹੜਾ ਹੈਗਾ? ਇਹ ਕਹਿੰਦੇ WHO, world health organisation ਨੇ ਇੱਕ ਨੈਲਸਨ ਮੰਡੇਲਾ ਅਵਾਰਡ ਦਿੰਦੇ ਹੁੰਦੇ ਆ ਰਾਜੇ, ਠੀਕ ਹੈ ਜੀ। ਕਹਿੰਦੇ ਇਹ ਅਵਾਰਡ ਦੇ ਨਾਲ ਕਿਹਨੂੰ ਇਹਨਾਂ ਨੇ ਕੀ ਕੀਤਾ, ਸਨਮਾਨਿਤ ਕੀਤਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਕਹਿੰਦੇ ਜੀ ਇਹਨਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ, ਇਹਨਾਂ ਨੂੰ, ਏਮਸ ਨੂੰ ਕਿ ਜਾਂ NGO ਨੂੰ ਕਰਿਆ? ਦੱਸੋ ਜੀ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਰਾਜੇ। ਇਹਦਾ ਆਨਸਰ ਜਿਹੜਾ ਆਪਣਾ ਹੈਗਾ, ਉਹ ਹੈਗਾ National Institute of Mental Health and Neuro Science, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਵੀ ਮਹੱਤਵਪੂਰਨ ਪ੍ਰਸ਼ਨ ਹੈ। ਕਹਿੰਦੇ ਸਾਊਥ ਇੰਡੀਆ ਕਲਚਰ ਸੈਂਟਰ ਕਿਹੜੀ ਰਾਜ ਦੇ ਵਿੱਚ ਓਪਨ ਕੀਤਾ ਗਿਆ ਹੈਗਾ? ਸਾਊਥ ਇੰਡੀਆ ਕਲਚਰ ਸੈਂਟਰ ਦੱਸੋ ਰਾਜੇ, ਕਿੱਥੇ ਕਰਿਆ ਗਿਆ ਇਹ? ਇਹ ਕੀਤਾ ਗਿਆ ਜੀ ਆਪਣੇ ਬੀ ਨੰਬਰ ਆਪਸ਼ਨ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਤੁਹਾਤੋਂ ਕੀ ਪੁੱਛਿਆ ਜਾਣਾ ਹੈ? ਇਸ ਤੋਂ ਬਾਅਦ ਅੱਜ ਤੁਹਾਤੋਂ ਪੁੱਛਿਆ ਜਾਣਾ ਸਵਾਤੀ, ਭਾਰਤ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ ਪੋਰਟਲ ਸਵਾਤੀ ਦਾ ਪੂਰਾ ਰੂਪ ਕੀ ਹੈ? ਦੇਖੋ ਨਾ, ਜਿਹੜਾ ਸਵਾਤੀ ਪ੍ਰੋਗਰਾਮ ਹੈਗਾ, ਇਹ ਵੂਮੈਨ ਵਾਸਤੇ ਚਲਾਇਆ ਗਿਆ ਹੈਗਾ, ਠੀਕ ਹੈ ਜੀ, ਕਿ ਵੂਮੈਨ ਜ਼ਿਆਦਾ ਤੋਂ ਜ਼ਿਆਦਾ ਰਾਜੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਆਵੇ ਤੇ ਵਿਕਸਿਤ ਹੋਣ ਉਹ, ਠੀਕ ਹੈ ਜੀ, ਉਹਨੂੰ ਜ਼ਿਆਦਾ ਨੌਲੇਜ ਹੋਵੇ ਚੀਜ਼ਾਂ ਬਾਰੇ, ਤਾਂ ਉਸ ਵਾਸਤੇ। ਹੁਣ ਇਹਨਾਂ ਨੇ ਇਹ ਤਾਂ ਆਪਾਂ ਨੂੰ ਪਤਾ, ਇਹ ਤਾਂ ਪੁੱਛਣ ਨਹੀਂ ਲੱਗੇ ਕਿ ਸਵਾਤੀ ਮੂਵਮੈਂਟ ਜਿਹੜੀ ਇਹ ਸਵਾਤੀ ਪ੍ਰੋਗਰਾਮ ਲਾਂਚ ਕੀਤਾ, ਪੋਰਟਲ ਲਾਂਚ ਕੀਤਾ, ਕਿਹਦੇ ਵਾਸਤੇ ਲਾਂਚ ਕੀਤੀ ਹੈ? ਵੂਮੈਨ ਵਾਸਤੇ ਲਾਂਚ ਕੀਤੀ ਹੈ। ਇਹ ਤਾਂ ਪੁੱਛਣ ਨਹੀਂ ਲੱਗਿਆ ਆਪਾਂ ਤੋਂ। ਇਹ ਪੁੱਛਣਗੇ ਕਿ ਇਹਦਾ ਪੂਰਾ ਨਾਮ ਕੀ ਹੈ ਸਵਾਤੀ ਦਾ। ਦੇਖੋ, ਜਿਵੇਂ ਹੁਣ ਦੇਖੋ ਥੱਲੇ ਦਿੱਤਾ ਹੋਇਆ, ਸਾਰੀ ਚੀਜ਼ ਸੇਮ ਹੈ। ਆਹ ਤਾਂ ਦੇਖੋ ਆ ਹੀ ਨਹੀਂ ਸਕਦਾ। ਇਹਦਾ ਮੂਹਰੇ ਹੈਗਾ Science of for Women, Science for Women, Science for World, ਇਹ ਵੀ ਨਹੀਂ ਆ ਸਕਦਾ। ਤਾਂ ਇਹਦਾ ਆਨਸਰ ਜਿਹੜਾ ਹੈਗਾ ਸੀ ਨੰਬਰ ਆਪਸ਼ਨ ਹੈਗਾ, Technology and Innovation Science for Women। ਇਹ ਸਾਰੀ ਚੀਜ਼ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲਾ, ਆਹ ਤਾਂ ਤੁਸੀਂ ਰਾਜੇ ਬਹੁਤ ਸੁਣਿਆ ਹੋਣਾਗਾ, UNO ਦਾ ਇੱਕ ਅੰਗ ਹੈ ਇਹ ICJ, International Court of Justice, ਠੀਕ ਹੈ ਜੀ। ਇਹਦਾ ਹੈੱਡਕੁਆਟਰ ਤੁਹਾਨੂੰ ਪਤਾ ਹੈਗਾ ਹੇਗ ਦੇ ਵਿੱਚ ਹੈਗਾ, ਨੀਦਰਲੈਂਡ ਦੇ ਵਿੱਚ। ਇਹ 'ਚ ਤੁਹਾਨੂੰ ਦੱਸ ਕੇ ਗਿਆ ਰਾਜੇ 15 ਕਿੰਨੇ ਜੱਜ, ਤੁਸੀਂ ਦੱਸਣਾ ਇਹ 'ਚ ਜੱਜ ਕਿੰਨੇ ਹੁੰਦੇ ਆ ਤੇ ਉਹਨਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈਗਾ, ਠੀਕ ਹੈ ਜੀ, ਤੁਸੀਂ ਦੱਸਣਾ, ਕਿਉਂਕਿ ਬਹੁਤ ਚੀਜ਼ਾਂ ਕਰਵਾ ਕੇ ਗਿਆ ਹੋਇਆਗਾ, ਠੀਕ ਹੈ ਜੀ। ਜਿਹੜੇ ਰਾਜੇ ਨੀਦਰਲੈਂਡ ਦੇ ਲੋਕ ਆ ਨਾ, ਨੀਦਰਲੈਂਡ ਦੇ ਵਿੱਚ ਜਿਹੜੇ ਲੋਕ ਨੇ, ਇਹਨਾਂ ਨੂੰ ਡੱਚ ਕਹਿੰਦੇ ਆ, ਇਹ ਵੀ ਗੱਲ ਯਾਦ ਰੱਖਣੀ ਹੈ। ਹੁਣ ਨਾ ਰਾਜੇ ਕੀ ਕੀਤਾ ਇਹਨਾਂ ਨੇ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਕੀ ਕਰਤਾ, ICJ ਨੇ ਪ੍ਰਧਾਨ ਲਾਤਾ। ਕਹਿੰਦੇ ਪ੍ਰਧਾਨ ਕਿਹਨੂੰ ਲਾਤਾ, ਉਹ ਪੁੱਛ ਰਹੇ ਨੇ ਆਪਾਂ ਨੂੰ ਕਿ ਇਹਨਾਂ ਦੇ ਵਿੱਚੋਂ ਪ੍ਰਧਾਨ ਕਿਹਨੂੰ ਲਾਤਾ। ਇਹ ਲਾਤਾ ਜੀ ਇਹਨਾਂ ਨੇ ਜੱਜ ਨਵਾਫ ਸਲਾਮ ਜੀ ਨੂੰ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਇਹ, ਤੁਸੀਂ 200% ਵਾਲੀ ਕੈਟਾਗਰੀ 'ਚ ਰੱਖ ਸਕਦੇ ਹੋ।
ਆ ਲਿਖਿਆ ਹੋਇਆ ICJ ਦਾ ਹੈੱਡਕੁਆਟਰ ਹੇਗ ਦੇ ਵਿੱਚ ਹੈ, ਨੀਦਰਲੈਂਡ ਦੇ ਵਿੱਚ। ਹੇਗ ਹੈ ਜਿਹੜਾ ਨੀਦਰਲੈਂਡ ਦੇ ਵਿੱਚ ਹੈ। ਤੇ ਜਿਹੜਾ ICJ ਬਣੀ ਸੀ ਰਾਜੇ, ਇੰਟਰਨੈਸ਼ਨਲ ਕੋਰਟ ਆਫ ਜਸਟਿਸ, ਇਹ 1945 ਦੇ ਵਿੱਚ ਬਣੀ ਸੀ। 24 ਅਕਤੂਬਰ 1945 ਨੂੰ ਹੀ ਆਪਣੀ UNO ਬਣੀ ਸੀ। ਇਹ ਤਾਂ ਤੁਹਾਨੂੰ ਬੱਚੇ ਬੱਚੇ ਨੂੰ ਪਤਾ ਹੋਣਾਗਾ। ਇਸ ਤੋਂ ਬਾਅਦ ਅਗਲਾ, ਕਹਿੰਦੇ ਆਬੂ ਧਾਬੀ ਦੇ ਵਿੱਚ ਰਾਜੇ ਇੱਕ ਹਿੰਦੂ ਟੈਂਪਲ ਬਣਾਇਆ ਗਿਆ ਹੈਗਾ, ਹਿੰਦੂ ਧਰਮ ਦਾ ਇੱਕ ਮੰਦਿਰ ਬਣਾਇਆ ਗਿਆ ਆਬੂ ਧਾਬੀ ਦੇ ਵਿੱਚ, ਜਿਹਦਾ ਉਦਘਾਟਨ ਕਿਹਨੇ ਕੀਤਾ? ਮੋਦੀ ਸਾਹਿਬ ਜੀ ਨੇ ਕੀਤਾ ਗਾ। ਠੀਕ ਹੈ ਜੀ। ਕਹਿੰਦੇ ਇਹ ਜਿਹੜਾ ਮੰਦਿਰ ਬਣਾਇਆ ਗਿਆ, ਇਹਦਾ ਨਾਮ ਕੀ ਹੈਗਾ? ਨਾਮ ਪੁੱਛਣੇ ਤਾਂ ਨਾਮ ਹੈਗਾ ਰਾਜੇ ਦਾ ਆਹ ਵਾਲਾ, ਬੋਚਨਸਨਵਾਸੀ ਸ਼੍ਰੀ ਅਕਸ਼ਰ ਪੁਰਸ਼ੋਤਮ ਸਵਾਮੀ ਨਾਰਾਇਣ ਸੰਸਥਾ ਟੈਂਪਲ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ, ਤੁਹਾਨੂੰ ਪਤਾ ਰਾਜੇ ਬਸੰਤ ਪੰਚਮੀ ਨੂੰ ਆਪਾਂ ਕੀ ਕਰਦੇ ਆ? ਪਤੰਗ ਉਡਾਉਣੇ ਹੁੰਦੇ ਆ, ਹਨਾ। ਤੇ ਕਹਿੰਦੇ ਬਸੰਤ ਪੰਚਮੀ ਦਾ ਤਿਉਹਾਰ ਹਿੰਦੂ ਕੈਲੰਡਰ ਲਿਖ ਦੇਣ, ਚਾਹੇ ਇੱਥੇ ਨਾਨਕਸ਼ਾਹੀ ਕੈਲੰਡਰ ਲਿਖ ਦੇਣ, ਆਨਸਰ ਦੋਨਾਂ ਦਾ ਸੇਮ ਹੀ ਰਹੂਗਾ। ਅਨੁਸਾਰ ਇਹ ਕਹਿੰਦੇ ਜਿਹੜਾ ਬਸੰਤ ਪੰਚਮੀ ਹੈ, ਇਹ ਕਿਸ ਮਹੀਨੇ ਦੇ ਵਿੱਚ ਮਨਾਇਆ ਜਾਂਦਾ? ਤਾਂ ਰਾਜੇ ਇਹ ਮਾਘ ਦੇ ਵਿੱਚ ਮਨਾਇਆ ਜਾਂਦਾ ਹੈਗਾ। ਠੀਕ ਹੈ ਜੀ। ਇਹ ਕਿੱਥੇ ਮਨਾਇਆ ਜਾਂਦਾ ਹੈਗਾ? ਇਹ ਮਾਘ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈਗਾ। ਬਹੁਤ ਹੀ ਜ਼ਿਆਦਾ ਇੱਕ ਇੰਪੋਰਟੈਂਟ ਪ੍ਰਸ਼ਨ ਆ ਤੁਹਾਡੇ ਵਾਸਤੇ। ਇਸ ਤੋਂ ਬਾਅਦ ਅਗਲਾ, ਅਲਾਸਕਾ ਪੌਕਸ ਡਿਸੀਜ਼। ਤੁਸੀਂ ਚਿਕਨ ਪੌਕਸ ਦਾ ਨਾਮ ਵੀ ਸੁਣਿਆ ਹੋਣਾ ਰਾਜੇ। ਚਿਕਨ ਪੌਕਸ ਉਸ ਤਰ੍ਹਾਂ ਦੇ ਨਾਲ ਹੀ ਰਿਲੇਟਡ ਕਰਦੇ ਇੱਕ ਬਿਮਾਰੀ ਹੈਗੀ ਅਲਾਸਕਾ ਪੌਕਸ, ਉਸ ਤਰ੍ਹਾਂ ਦੀ ਇੱਕ ਇਹ। ਠੀਕ ਹੈ ਜੀ। ਇਹ ਵੀ ਜਮਾਂ ਸੇਮ ਟੂ ਸੇਮ ਉਵੇਂ ਵੀ ਦਾਣੇ ਨਿਕਲਣ ਲੱਗ ਜਾਂਦੇ ਨੇ ਸਕਿਨ ਦੇ ਉੱਪਰ ਰਾਜੇ, ਦਾਣੇ ਨਿਕਲਣ ਲੱਗ ਜਾਂਦੇ ਆ, ਜਿਵੇਂ ਮਾਤਾ ਨਿਕਲ ਜਾਂਦੀ ਹੈ ਨਾ, ਉਵੇਂ ਜਿਵੇਂ ਸੇਮ ਟੂ ਸੇਮ ਇਹ ਬਿਮਾਰੀ ਵੀ ਜਮਾਂ ਸੇਮ ਟੂ ਸੇਮ ਹੈ। ਇਹਦੇ 'ਚ ਮਤਲਬ ਜਿਵੇਂ ਸਕਿਨ ਦੇ ਟੋਏ ਵਾਂਗੂ ਇੱਕ ਤਰ੍ਹਾਂ ਦੇ ਜ਼ਖਮ ਜਿਹੇ ਹੋ ਜਾਂਦੇ ਆ। ਉਹ ਚਿਕਨ ਪੌਕਸ ਵੀ ਰਾਜੇ ਵਾਇਰਸ ਦੇ ਨਾਲ ਹੁੰਦੀ ਹੈ ਤੇ ਜਿਹੜੀ ਇਹ ਬਿਮਾਰੀ ਹੈ ਪੌਕਸ ਵਾਲੀ, ਇਹ ਵੀ ਵਾਇਰਸ ਦੇ ਨਾਲ ਹੀ ਹੁੰਦੀ ਹੈ। ਬਸ ਆਪਾਂ ਤੋਂ ਇਹ ਪੁੱਛਦਾ ਕਿ ਹੁੰਦੀ ਕਾਹਦੇ ਨਾਲ ਸੀ ਇਹ, ਆਪਾਂ ਬਸ ਇਹੀ ਦੱਸਣਾ ਸੀ ਕਿ ਭਾਈ ਇਹ ਵਾਇਰਸ ਦੇ ਨਾਲ ਹੁੰਦੀ ਹੈ। ਚਲੋ ਜੀ, ਇਸ ਤੋਂ ਬਾਅਦ ICAI, ਇਹਦਾ ਫੁੱਲ ਫਾਰਮ ਕੀ ਹੈ ICAI ਦੀ? ਇਹਦੀ ਫੁੱਲ ਫਾਰਮ ਹੈਗੀ ਹੈ Institute of Chartered Accountant of India। ਠੀਕ ਹੈ ਜੀ। ਇਹਦਾ ਕਹਿੰਦੇ ਜਿਹੜਾ ਆਪਣਾ ICAI ਹੈ, ਇਹਦਾ ਕਹਿੰਦੇ ਚੇਅਰਮੈਨ ਲਾਤਾ ਹੁਣ 75ਵੇਂ ਨੰਬਰ ਦਾ ਚੇਅਰਮੈਨ ਲਾਇਆ ਜੀ। ਠੀਕ ਹੈ ਜੀ। ਇਹ ਕਿਹਨੂੰ ਲਾਤਾ ਇਹ ਪੁੱਛ ਰਹੇ ਨੇ, ਤਾਂ ਇਹ ਲਾਤਾ ਜੀ ਆਪਣੇ, ਇਹ ਪਗੜੀ ਬੰਨ੍ਹਦੇ ਆ ਜੀ। ਠੀਕ ਹੈ ਜੀ, ਰਣਜੀਤ ਕੁਮਾਰ ਅਗਰਵਾਲ। ਇਸ ਤੋਂ ਬਾਅਦ ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਫੈਸਟੀਵਲ ਤੁਹਾਨੂੰ ਪੇਪਰ ਦੇ ਵਿੱਚ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਜ਼ਰੂਰ ਪੁੱਛੇ ਜਾਂਦੇ ਆ। ਕਹਿੰਦੇ ਐਲੀ ਈ ਲਾਈ ਗੈਂਗ, LEA ਲਈਗਾਂਗ ਇਹ ਕਿਸ ਰਾਜ ਦਾ ਮੁੱਖ ਤਿਉਹਾਰ ਹੈ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਤਾਂ ਇਹ ਤਿਉਹਾਰ ਮਨਾਇਆ ਜਾਂਦਾ ਆਪਣੇ ਅਸਾਮ ਦੇ ਵਿੱਚ, ਤੇ ਅਸਾਮ ਦੀ ਰਾਜਧਾਨੀ ਕੀ ਹੈ ਸੋਹਣਿਓ? ਦਿਸਪੁਰ। ਰਾਜਧਾਨੀ ਹੈ ਇਹ ਅਸਾਮ ਦੀ ਦਿਸਪੁਰ, ਠੀਕ ਹੈ। ਬਾਕੀ ਤੁਹਾਨੂੰ ਮੈਂ ਕਰਵਾਉਂਗਾ, ਜਿਹੜਾ ਕੋਈ ਪੁਆਇੰਟ ਨਾਲ ਦੇ ਨਾਲ ਕਰਵਾਇਆ ਜਾਂਦਾ ਉਹ ਕਰਵਾਉਂਗਾ। ਮੈਂ ਜ਼ਿਆਦਾ ਰਾਜੇ ਪੁਆਇੰਟ ਐਕਸਟਰਾ ਤੁਹਾਨੂੰ ਕਰੰਟ ਅਫੇਅਰਾਂ ਦੇ ਨਾਲ ਤਾਂ ਨਹੀਂ ਕਰਵਾ ਰਿਹਾ, ਕਿਉਂਕਿ ਜਦੋਂ ਮੈਂ ਤੁਹਾਡੀ ਜੀਕੇ ਸ਼ੁਰੂ ਕਰੂੰਗਾ ਨਾ, ਜੀਕੇ ਦੇ ਤੁਹਾਡੇ ਵੀ PV B ਪਈ ਕਿਊ ਤੁਹਾਡੇ ਪਏ ਆ ਹਜੇ, ਉਹ ਕੰਪਲੀਟ ਕਰੂੰਗਾ। ਜੋ ਤੁਹਾਨੂੰ ਮੈਂ ਇਕੋਨੋਮੀ ਕੰਪਲੀਟ ਕਰੂੰਗਾ, ਤੁਹਾਡਾ ਇਨਵਾਇਰਮੈਂਟ ਕੰਪਲੀਟ ਕਰੂੰਗਾ, ਉਦੋਂ ਰਾਜੇ ਮੈਨੂੰ ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਪਊਗੀ। ਕਰੰਟ ਅਫੇਅਰਾਂ ਦੇ ਵਿੱਚ ਮੈਂ ਸਟੈਟਿਕ ਜੀਕੇ ਤਾਂ ਨਹੀਂ ਵਾੜਦਾ ਕਿ ਨਾਲੇ ਤੁਸੀਂ ਇੱਧਰੋਂ ਵੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਜੇ ਤੇ ਪਰਲੇ ਪਾਸੋਂ ਵੀ ਨਿਕਲ ਜੇ, ਠੀਕ ਹੈ ਜੀ। ਕਿਹੜਾ ਕਰੰਟ ਅਫੇਅਰ ਨੂੰ ਕਰੰਟ ਅਫੇਅਰ ਨਾਲ ਹੀ ਰਿਲੇਟ ਰੱਖਾਂਗੇ ਆਪਾਂ। ਆਹ ਪ੍ਰਸ਼ਨ ਵੀ ਰਾਜੇ ਤੁਹਾਨੂੰ ਤੁਸੀਂ 200% ਵਾਲੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਰਾਜੇ ਜਿਹੜੇ ਅਲੈਗਜ਼ੈਂਡਰ ਸਟੱਬ ਹੈ ਜਿਹੜਾ, ਇਹ ਪ੍ਰੈਜ਼ੀਡੈਂਟ ਬਣਿਆ ਹੁਣ, ਇਹ ਪ੍ਰੈਜ਼ੀਡੈਂਟ ਬਣਿਆ ਫਿਨਲੈਂਡ ਦੇ। ਫਿਨਲੈਂਡ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ, ਜੇਕਰ ਆਪਾਂ ਮੀਡੀਆ ਦੇ ਤੌਰ 'ਤੇ ਦੇਖੀਏ ਜਾਂ ਆਪਾਂ ਕਾਫੀ ਸਸਟੇਨੇਬਲ ਦੇ ਤੌਰ 'ਤੇ ਦੇਖੀਏ ਤਾਂ ਫਿਨਲੈਂਡ ਬਹੁਤ ਚੀਜ਼ਾਂ ਦੇ ਵਿੱਚ ਰਾਜੇ ਅੱਗੇ ਹੈਗਾ। ਇੱਥੋਂ ਦੇ ਵਿੱਚ ਕਾਨੂੰਨ ਵੀ ਇੱਥੋਂ ਦਾ ਬਹੁਤ ਸਹੀ ਹੈ, ਭ੍ਰਿਸ਼ਟਾਚਾਰ ਵੀ ਇੱਥੇ ਹੈ ਨਹੀਂ, ਤਾਂ ਕਰਕੇ ਰਾਜੇ ਇਹ ਚਰਚਾ ਦੇ ਵਿੱਚ ਰਹਿੰਦਾ ਫਿਨਲੈਂਡ, ਤਾਂ ਕਰਕੇ ਇਹ ਤਾਂ ਆਪਾਂ ਨੂੰ ਕਰਨਾ ਪਏਗਾ। ਵੈਸੇ ਆਪਣੇ 195 ਦੇਸ਼ ਆ, 195 ਦੇਸ਼ਾਂ ਦੇ ਨਾਂ ਯਾਦ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਉਹਨਾਂ ਦੇ ਵਿੱਚੋਂ ਮੇਨ ਮੇਨ ਆਪਾਂ ਯਾਦ ਕਰਨੇ, ਮੇਨ ਮੇਨ 20 ਕੁ ਦੇਸ਼ ਆ ਰਾਜੇ ਜਿਨ੍ਹਾਂ ਨੇ ਆਪਾਂ ਨੂੰ ਯਾਦ ਕਰਨੇ ਪੈਣਗੇ, ਤੇ ਹੁਣ ਤੱਕ ਪੇਪਰ 'ਚ ਉਹੀ ਪੁੱਛੇ ਗਏ ਆ। ਸੋ ਤੋਂ ਆਹ ਪ੍ਰਸ਼ਨ ਵੀ ਪੁੱਛਿਆ, ਇਹ ਰਾਜੇ ਪੇਪਰ ਨਾ PSSSB ਦੇ ਪੇਪਰ ਵਿੱਚ ਆਇਆ ਹੋਇਆ ਇਹ ਪ੍ਰਸ਼ਨ ਕਿ ਕੰਟਰੀ ਆਫ ਏ 1000 ਲੇਕਸ, ਠੀਕ ਹੈ ਜੀ, ਕੰਟਰੀ ਆਫ ਏ 1000 ਲੇਕ ਕਿਹੜੇ ਦੇਸ਼ ਨੂੰ ਕਿਹਾ ਜਾਂਦਾ ਗਾ? ਉਹ ਫਿਨਲੈਂਡ ਨੂੰ ਕਿਹਾ ਜਾਂਦਾ ਗਾ। ਜਿੱਥੇ ਵੀ ਕਿਤੇ ਕੋਈ ਪੁਆਇੰਟ ਮਿਲੂ, ਮੈਂ ਤੁਹਾਨੂੰ ਨਾਲ ਦੇ ਨਾਲ ਜ਼ਰੂਰ ਕਰਵਾ ਕੇ ਜਾਊਂਗਾ। ਇੱਕ ਨਾ ਰਾਜੇ ਤੁਸੀਂ ਕੀ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਆ ਕਰੋ ਰਾਜੇ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਰਾਜੇ ਮੇਰਾ ਉਹ ਕੰਮ ਨਹੀਂ ਹੈਗਾ ਮੈਂ ਪ੍ਰਮੋਸ਼ਨਾਂ ਕਰਾ ਕੇ ਇੱਥੇ ਹਰੇਕ ਦੇ ਗਲ 'ਚ ਹਾਰ ਜਾ ਪਾ ਦਾਂ ਕਿ ਹਾਂਜੀ ਮੈਂ ਸਿਲੈਕਸ਼ਨ ਕਰਵਾਈ ਹੈ ਜੀ। ਸਿਲੈਕਸ਼ਨ ਮੈਂ ਕਰਵਾਉਣ ਵਾਲਾ ਕੋਈ ਨਹੀਂ ਹੈਗਾ ਰਾਜੇ, ਮੈਂ ਸਿਰਫ ਤੁਹਾਨੂੰ ਕੰਟੈਂਟ ਦੇਣ ਵਾਲਾ, ਕੰਟੈਂਟ ਦੀ ਗਾਰੰਟੀ ਦੇਣ ਵਾਲਾ ਕਿ ਮੇਰਾ ਕਰਵਾਇਆ ਹੋਇਆ ਆਊਗਾ। ਅਖਬਾਰ 'ਤੇ ਫੋਟੋ ਤੁਸੀਂ ਆਪਦੀ ਆਪ ਲਵਾਉਣੀ ਹੈ ਜੇ ਮਿਹਨਤ ਕਰੋਗੇ ਤਾਂ, ਠੀਕ ਹੈ। ਮਿਹਨਤ ਨਾਲ ਰਾਜੇ, ਮਿਹਨਤ ਕਰਨ ਵਾਲੇ ਬੱਚਿਆਂ ਦੀ ਕਦੇ ਹਾਰ ਨਹੀਂ ਹੁੰਦੀ, ਇਹ ਗੱਲ ਤੁਹਾਨੂੰ ਵੀ ਪਤਾ ਗੀ। ਮਿਹਨਤ ਕਰੋ, ਜਿੰਨੀ ਮਿਹਨਤ ਕਰੋਗੇ ਉਨੀ ਘੱਟ ਹੈਗੀ, ਠੀਕ ਹੈ ਜੀ। ਮੇਰੇ ਪ੍ਰਮੋਸ਼ਨ ਵਾਲੇ ਵੀ ਸਾਰੇ ਤੁਸੀਂ ਹੋ, ਠੀਕ ਹੈ ਜੀ। ਚਲੋ, ਰਾਜਨਾਥ ਸਿੰਘ ਜੀ ਨੇ ਕਿਸ ਰਾਜਨਾਥ ਨੇ, ਹਾਂਜੀ ਰਾਜਨਾਥ ਇਹ ਆਪਣੇ ਉਹ ਆ ਮੰਤਰੀ ਹੈ, ਇਹਨਾਂ ਨੇ ਰਾਜੇ ਬਿਪਨ ਰਾਵਤ ਜਿਨ੍ਹਾਂ ਤੁਹਾਨੂੰ ਪਤਾ ਹੋਣਾ ਗਾ, ਉਹਨਾਂ ਨੂੰ ਨਾ ਉਹ ਜਹਾਜ਼ ਦੇ ਵਿੱਚ ਉਹ ਹੋ ਗਿਆ ਸੀ, ਉਹਨਾਂ ਦਾ ਕ੍ਰੈਸ਼ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ, ਠੀਕ ਹੈ ਜੀ, ਨਾਲ ਪਰਿਵਾਰ ਵੀ ਸੀ ਉਹਨਾਂ ਦਾ। ਤਾਂ ਉਹਨਾਂ ਦੀ ਮੂਰਤੀ ਬਣਾਈ ਗਈ ਹੈ ਰਾਜੇ, ਉਹਨਾਂ ਦੀ ਮੂਰਤੀ ਬਣਾਈ ਗਈ ਹੈ ਉੱਤਰਾਖੰਡ ਦੇ ਵਿੱਚ। ਇਸ ਟਾਈਮ ਉਹ ਆਪਣੇ ਪਹਿਲੇ CDS ਸੀ ਰਾਜੇ। ਕੋਈ ਪੁੱਛਣਾ ਕਿ ਆਪਣੇ ਪਹਿਲੇ CDS ਕੌਣ ਸੀ? CDS ਦਾ ਮਤਲਬ ਹੁੰਦਾ ਰਾਜੇ ਚੀਫ ਆਫ ਡਿਫੈਂਸ ਸਟਾਫ। ਪਹਿਲੇ ਆਪਣੇ ਬਿਪਨ ਰਾਵਤ ਜੀ ਸੀ। ਜੇ ਤੋਂ ਪੁੱਛਣਾ ਕਿ ਪਹਿਲੇ ਆਪਣੇ ਕੌਣ ਹੈਗੇ CDS, ਤੁਸੀਂ ਕਹਿਣਾ ਕਿ ਬਿਪਨ ਰਾਵਤ ਸੀ ਪਹਿਲੇ, ਠੀਕ ਹੈ ਜੀ। ਤੇ ਅੱਜ ਦੇ ਸਮੇਂ ਦੇ ਵਿੱਚ ਕੌਣ ਹੈਗੇ? Lieutenant general Anil Chauhan.
ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਰਾਜੇ ਤੁਹਾਡੇ ਵਾਸਤੇ ਇੰਪੋਰਟੈਂਟ ਬਣ ਜਾਂਦਾ ਗਾ। ਦੇਖੋ ਜੀ, ਕਹਿੰਦੇ ਵਰਲਡ ਵਾਟਰ ਅਵਾਰਡ ਦਿੱਤੇ ਗਏ ਰਾਜੇ ਦੁਨੀਆ ਪੱਧਰ ਤੇ 2023 ਤੇ 24 ਦੇ। ਇਹਦੇ ਵਿੱਚ ਕਹਿੰਦੇ ਵਾਟਰ ਵੋਰੀਅਰ ਦਾ ਅਵਾਰਡ ਕਿਹਨੂੰ ਮਿਲਿਆ ਗਾ? ਜਿਨ੍ਹਾਂ ਨੇ ਪਾਣੀ ਦੇ ਖੇਤਰ ਵਿੱਚ ਬਹੁਤ ਵਧੀਆ ਯੋਗਦਾਨ ਨਿਭਾਇਆ, ਪਾਣੀ ਨੂੰ ਬਚਾਇਆ, ਉਹਦੀ ਵਰਤੋਂ ਸਹੀ ਢੰਗ ਦੇ ਨਾਲ ਕੀਤੀ ਹੈ, ਮੀਂਹ ਦੇ ਪਾਣੀ ਨੂੰ ਬਚਾਇਆ ਗਾ, ਉਹ ਚੀਜ਼ਾਂ ਨੂੰ ਲੈ ਕੇ ਰਿਪੋਰਟਾਂ ਤਿਆਰ ਕੀਤੀਆਂ ਜਾਂਦੀਆਂ ਹੁੰਦੀਆਂ ਹੈਗੀਆਂ। ਤਾਂ ਇਹ ਪੁੱਛ ਰਹੇ ਨੇ ਜੀ ਇਹ ਅਵਾਰਡ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ? ਇਹ ਸਨਮਾਨਿਤ ਕੀਤਾ ਗਿਆ ਜੀ ਨੋਇਡਾ ਨੂੰ। ਨੋਇਡਾ ਤੁਸੀਂ ਦੱਸੋ ਕਿੱਥੇ ਹੈ, ਕਿਹੜੇ ਰਾਜ ਦੇ ਵਿੱਚ ਹੈ ਆਪਣੇ 'ਚ? ਦੇਖੋ ਜੀ, ਆਹ ਪ੍ਰਸ਼ਨ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਵੀ ਹੈ, ਤਾਂ ਇੰਪੋਰਟੈਂਟ ਕਿਉਂਕਿ ਇਹ ਚੀਜ਼ ਫਸਟ ਟਾਈਮ ਹੋ ਰਹੀ ਹੈ। ਕਹਿੰਦੇ ਯੂਨਾਈਟਿਡ ਨੈਸ਼ਨਲ ਨੇ ਕੀ ਕਹਿਤਾ? ਯੂਨਾਈਟਿਡ ਨੈਸ਼ਨ ਨੇ ਪਹਿਲੀ ਵਾਰ ਇੱਕ ਚੀਜ਼ ਕਹਿਤੀ ਕਿ ਭਾਈ ਆਪਾਂ ਕਿਹੜਾ ਦਿਨ ਮਨਾਉਣਾ ਗਾ? ਇੰਟਰਨੈਸ਼ਨਲ ਅਰੇਬੀਅਨ ਲਿਓਪਾਰਡ ਡੇ ਮਨਾਉਣਾ ਆਪਾਂ, ਇਹ ਦਿਨ ਮਨਾਉਣਾ ਜੀ ਆਪਾਂ, ਠੀਕ ਹੈ ਜੀ, ਪਹਿਲੀ ਵਾਰ ਮਨਾਉਣਾ ਗਾ। ਤਾਂ ਕਰਕੇ ਦੱਸੋ ਕਿ ਉਹ ਦਿਨ ਪਹਿਲੀ ਵਾਰ ਕਿੰਨੀ ਤਰੀਕ ਨੂੰ ਮਨਾਇਆ ਗਿਆ? ਤਾਂ ਇਹ ਮਨਾਇਆ ਗਿਆ ਰਾਜੇ 10 ਫਰਵਰੀ ਨੂੰ, ਬੀ ਨੰਬਰ ਆਪਸ਼ਨ। ਇਸ ਤੋਂ ਬਾਅਦ ਦੁਬਾਰਾ ਇੱਕ ਵਾਰੀ ਫਿਰ ਉਹ ਚੀਜ਼ ਲਿਖਤੀ ਮੈਂ ਤੁਹਾਨੂੰ ਯਾਦ ਕਰਾਉਣ ਵਾਸਤੇ ਕਿ 2 ਫਰਵਰੀ ਨੂੰ ਵੈਟਲੈਂਡ ਡੇ, 4 ਨੂੰ ਕੈਂਸਰ ਡੇ, 10 ਨੂੰ ਪਲਸਸ ਡੇ, 11 ਨੂੰ Internet Day of Women and Girl Science Day। ਇੱਕ ਤੁਹਾਨੂੰ ਮੈਂ ਕਰਵਾਇਆ ਸੀ ਰੇਡੀਓ ਡੇ, ਰੇਡੀਓ ਡੇ 13 ਫਰਵਰੀ ਨੂੰ ਕਰਵਾ ਕੇ ਗਿਆ, ਨਾਲ ਉਹਦਾ ਥੀਮ ਵੀ ਕਰਵਾ ਕੇ ਗਿਆ ਤੁਹਾਨੂੰ ਮੈਂ, ਠੀਕ ਹੈ ਜੀ। ਇਸ ਤੋਂ ਬਾਅਦ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈ ਇਹ। ਕਹਿੰਦੇ KPP, ਠੀਕ ਹੈ ਜੀ, KPB ਨੰਬਰਵਾਰ ਅਵਾਰਡ 2024 ਦੇ ਨਾਲ ਕਿਹਨੂੰ ਸਨਮਾਨਿਤ ਕੀਤਾ? ਦੇਖੋ, ਵੈਸੇ ਤਾਂ ਇਹ ਅਵਾਰਡ ਇੰਨਾ ਇੰਪੋਰਟੈਂਟ ਹੈ ਨਹੀਂ ਸੀ। ਇਹ ਇੰਪੋਰਟੈਂਟ ਕਿਉਂ ਹੋ ਗਿਆ? ਕਿਉਂਕਿ ਜਿਹੜਾ ਇਹ ਮਿਲਿਆ, ਇਹ ਕਿਸੇ ਖਾਸ ਬੰਦੇ ਨੂੰ ਮਿਲਿਆ ਗਾ। ਉਹ ਖਾਸ ਬੰਦਾ ਕੌਣ ਹੈ? ਉਹ ਹੈਗਾ ਆਪਣਾ ਐਸ ਸੋਮਨਾਥ ਜੀ। ਐਸ ਸੋਮਨਾਥ ਜੀ ਕਰਕੇ ਇਹ ਅਵਾਰਡ ਦੀ ਵੈਲਿਊ ਬਹੁਤ ਜ਼ਿਆਦਾ ਹੋਰ ਵੱਧ ਗਈ। ਨਹੀਂ ਮੈਂ ਤੁਹਾਨੂੰ ਪ੍ਰਸ਼ਨ ਮੈਨੂੰ ਲਿਖਣ ਦੀ ਵਿੱਚ ਲੋੜ ਨਹੀਂ ਹੈਗੀ ਸੀ KKP ਨੇਵੀਅਰ ਅਵਾਰਡ ਕਿਹਨੂੰ ਮਿਲਿਆ ਗਾ, ਕਿਉਂਕਿ ਬੰਦਾ ਖਾਸ ਸੀ, ਐਸ ਸੋਮਨਾਥ ਜੀ ਸੀ, ਤਾਂ ਕਰਕੇ ਪ੍ਰਸ਼ਨ ਪੁੱਛਣ ਦੇ ਫੁੱਲ ਫੁੱਲ ਚਾਂਸ ਆ ਜੀ। ਤਾਂ ਇਹ ਨਾਲ ਰਾਜੇ ਆਪਣੀ ਇਹ ਅੱਜ ਦੀ ਵੀਡੀਓ ਕੰਪਲੀਟ ਹੁੰਦੀ ਹੈ, ਜਿਹਦੇ ਵਿੱਚ ਤੁਹਾਨੂੰ ਮੈਂ 13, 14, 15 ਤਰੀਕ ਤੱਕ ਦੇ ਕਰੰਟ ਅਫੇਅਰ ਕਰਵਾਤੇ। ਬਾਕੀ ਰਾਜੇ ਮੈਂ ਇਹ ਇੰਗਲਿਸ਼ ਦੀਆਂ ਕਲਾਸਾਂ ਜਿਹੜੀਆਂ ਤੁਹਾਡੀਆਂ ਐਪ ਤੇ ਸ਼ੁਰੂ ਹੋਣਗੀਆਂ, ਉਹ ਹਜੇ 10 ਡੇਜ਼ ਤੱਕ ਤੁਹਾਡੀਆਂ ਸ਼ੁਰੂ ਹੋਣਗੀਆਂ, ਠੀਕ ਹੈ ਜੀ। 10 ਡੇ ਲਗਾਤਾਰ ਤੁਹਾਡੇ ਲੱਗ ਜਾਣਗੇ ਤੇ ਮੈਥ ਤੁਹਾਡਾ ਚੱਲ ਰਿਹਾ ਰਾਜੇ, ਤੇ ਦੂਜੇ ਸਬਜੈਕਟ ਵੀ ਤੁਹਾਡੇ ਮੈਂ ਕੰਟੀਨਿਊ ਜਲਦ ਤੋਂ ਜਲਦੀ ਕਰੀ ਰੱਖੂੰਗਾ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।